Audio Jungle.
ਖੜਾ ਤੇ ਉੱਧਰ ਖੜਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ B S media Punjabi, ਮੈਂ ਸੁਖਵਿੰਦਰ ਸਿੰਘ ਸੁੱਖੀ। ਅੱਜ ਅਸੀਂ ਖੜੇ ਹਾਂ ਮਾਛੀਵਾੜਾ ਸਾਹਿਬ, ਜਿੱਥੇ ਕਿ ਨਗਰ ਕੌਂਸਲ ਦੀਆਂ ਚੋਣਾਂ ਚੱਲ ਰਹੀਆਂ ਨੇ ਤੇ ਸਾਡੇ ਨਾਲ ਮੌਜੂਦ, ਅਸੀਂ ਖੜੇ ਹਾਂ ਵਾਰਡ ਨੰਬਰ ਤੇਰਾਂ, ਸਾਡੇ ਨਾਲ ਮੌਜੂਦ ਨੇ ਕਮਲ ਕਮਲਪ੍ਰੀਤ ਕੌਰ ਬੇਬੀ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਕਿ ਉਹ ਕੀ ਕਹਿਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੈਂ
ਕੀ ਕਹਿਣਾ ਤੁਸੀਂ ਚਾਹੁੰਦੇ ਜੀ, ਅੱਜ ਤੁਹਾਨੂੰ ਤੁਹਾਨੂੰ ਕਾਂਗਰਸ ਵੱਲੋਂ ਟਿਕਟ ਮਿਲੀ ਗਈ ਹੈ?
ਪਹਿਲਾਂ ਤਾਂ ਮੈਂ ਸਤਿਕਾਰਯੋਗ ਰਾਜਾ ਗਿੱਲ ਜੀ, ਕਾਂਗਰਸ ਕਮੇਟੀ ਦੇ ਹਲਕਾ ਇੰਚਾਰਜ ਆ ਜਿਹੜੇ ਸਾਡੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਸਾਨੂੰ ਵਾਰਡ ਨੰਬਰ ਤੇਰਾਂ ਵਿੱਚ ਕੈਂਡੀਡੇਟ ਹੋਣ ਦਾ ਮਾਣ ਬਖਸ਼ਿਆ ਹੈ। ਉਸ ਤੋਂ ਬਾਅਦ ਮੈਂ ਜਿਹੜੇ ਆਪਣੇ ਵਾਰਡ ਨੰਬਰ ਤੇਰਾਂ ਦੇ ਵੋਟਰਸ ਨੇ, ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਉਹ ਸਾਰੇ ਆਪਣੀਆਂ ਕੀਮਤੀ ਵੋਟਾਂ ਦੇ ਕੇ ਸਾਨੂੰ ਇਹ ਮਾਣ ਬਖਸ਼ਣ, ਤੇ ਅਸੀਂ ਉਹਨਾਂ ਦੇ ਇਸ ਅਗਰ ਉਹ ਸਾਨੂੰ ਇਹ ਮਾਣ ਬਖਸ਼ਦੇ ਆ ਤਾਂ ਅਸੀਂ ਪੂਰੀ ਤਹਿ ਦਿਲੋਂ ਉਹਨਾਂ ਦੇ ਨਾਲ ਆਪਣੀ ਇਹ ਸੇਵਾ ਨਿਭਾਵਾਂਗੇ ਔਰ ਪੂਰੇ ਵਾਅਦਿਆਂ ਤੇ ਖਰੇ ਉਤਰਾਂਗੇ।
ਜਦ ਕਿ ਤੁਹਾਨੂੰ ਉਹ ਤੁਹਾਡੇ ਵਾਰਡ ਵਾਲੇ ਤੁਹਾਨੂੰ ਜਿਤਾਉਂਦੇ ਆ ਤਾਂ ਤੁਸੀਂ ਕੀ ਉਹਨਾਂ ਦਾ ਕਰੋਗੇ ਜੋ ਕੰਮ ਕਹਿੰਦੇ ਤੁਸੀਂ?
ਬਿਲਕੁਲ ਕਰਾਂਗੇ। ਅਗਰ ਉਹ ਸਾਡਾ ਸਾਥ ਦੇਣਗੇ ਤਾਂ ਅਸੀਂ ਵੀ ਬਿਲਕੁਲ ਉਹਨਾਂ ਦੀ ਰਿਸਪੈਕਟ ਕਰਦੇ। ਉਹਨਾਂ ਨੇ ਜਿਹੜੀਆਂ ਸਾਨੂੰ ਕੀਮਤੀ ਆਪਣੀਆਂ ਵੋਟਸ ਦਿੱਤੀਆਂ ਆ ਤੇ ਅਸੀਂ ਉਹਨਾਂ ਤੇ ਪੂਰੇ ਉਹਨਾਂ ਦੇ ਉਹ ਚੀਜ਼ ਅਸੀਂ ਉਹਨਾਂ ਨੂੰ ਮਤਲਬ ਕਿ ਕਰਾਂਗੇ, ਉਹਨਾਂ ਤੇ ਖਰੇ ਉਤਰਾਂਗੇ ਨਾ।
ਜਿਵੇਂ ਕਿ ਆਮ ਆਦਮੀ ਪਾਰਟੀ ਨੇ ਟਿਕਟਾਂ ਕਟਵਾਈਆਂ ਨੇ ਕਈ ਵਾਰਡਾਂ ਦੀਆਂ ਨੇ, ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੋ ਵੀ ਆ ਗਲਤ ਹੋਇਆ ਆ, ਠੀਕ ਹੈ ਨਾ? ਬਾਕੀ ਅਗਰ ਇਹ ਜੇ ਨਹੀਂ ਹੁੰਦਾ ਤਾਂ ਬਹੁਤ ਵਧੀਆ ਮਤਲਬ ਕਿ ਲੱਗਣਾ ਸੀ। ਪਾਰਟੀ ਸਾਰਿਆਂ ਨੂੰ ਬਹੁਤ ਕਰੇਜ਼ ਸੀ ਇਸ ਚੀਜ਼ ਨੂੰ ਲੈ ਕੇ। ਚਲੋ, ਬਾਕੀ ਜਿੱਤ ਹਾਰ ਤਾਂ ਸਭ ਬਣੀ ਹੋਈ ਆ, ਬਟ ਇਹ ਚੀਜ਼ ਮੈਨੂੰ ਲੱਗਦਾ ਕਿ ਮਤਲਬ ਕਿ ਪੂਰੇ ਤਰੀਕੇ ਨਾਲ ਸਭ ਕੁਝ ਹੋਣਾ ਚਾਹੀਦਾ ਸੀ। ਜੋ ਇਹ ਹੋਇਆ ਆ ਸਿਸਟਮ, ਇਹ ਗਲਤ ਹੋਇਆ ਆ। ਇਹਦੇ ਨਾਲ ਕਾਫੀ ਵੋਟਰਸ ਨੂੰ ਵੀ ਬਹੁਤ ਪ੍ਰੋਬਲਮ ਆਈ ਆ, ਠੀਕ ਹੈ ਨਾ? ਮਤਲਬ ਕਿ ਕੈਂਡੀਡੇਟਸ ਜਿਹੜਾ ਦੇ ਰਿਜੈਕਸ਼ਨ ਲੱਗੀ, ਉਹਨਾਂ ਨੂੰ ਤਾਂ ਦੇਖੋ ਦਿਲ ਮਤਲਬ ਕਿ ਹਰਟ ਹੋਇਆ ਹੀ ਹੋਇਆ, ਔਰ ਬਾਕੀ ਲੋਕਾਂ ਦਾ ਵੀ ਹੋਇਆ। ਜਿਹੜੇ ਵੋਟਰਸ ਆ, ਉਹਨਾਂ ਦੇ ਵਿੱਚ ਵੀ ਉਹ ਕਰੇਜ਼ ਨਹੀਂ ਰਿਹਾ ਹੈਗਾ, ਕਿਉਂਕਿ ਬਹੁਤ ਸਾਰੇ ਵੋਟਰ ਸੀ, ਚਾਹੇ ਵਾਰਡ ਉਹਨਾਂ ਦੇ ਹੋਰ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਕਿਸੇ ਕਿਸੇ ਕੈਂਡੀਡੇਟਸ ਨਾਲ ਉਹਨਾਂ ਦੇ ਰਿਲੇਸ਼ਨ ਸੀਗੇ, ਜਿਵੇਂ ਵੀ ਸੀਗੇ, ਹੈ ਨਾ? ਇਸ ਕਰਕੇ ਉਹਨਾਂ ਵੋਟਰਸ ਨੂੰ ਵੀ ਬਹੁਤ ਦੁੱਖ ਲੱਗਿਆ ਇਸ ਚੀਜ਼ ਦਾ ਨਾ, ਇਹ ਗੱਲ ਆ।
ਹਾਂਜੀ ਮਨੋਜ ਜੀ, ਜਿਵੇਂ ਕਿ ਤੁਸੀਂ ਵਾ- ਵਾਰਡ ਨੰਬਰ ਤੋਂ ਤੇਰਾਂ ਤੋਂ ਖੜੇ ਆ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਾਂਗਰਸ ਪਾਰਟੀ ਦੇ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਰੁਪਿੰਦਰ ਸਿੰਘ ਰਾਜਾ ਗਿੱਲ ਜੀ, ਜਿਹੜੇ ਕਿ ਹਲਕਾ ਇੰਚਾਰਜ ਨੇ ਸਾਡੇ ਕਾਂਗਰਸ ਦੇ, ਔਰ ਸਭ ਤੋਂ ਵੱਡੀ ਗੱਲ ਬਲਾਕ ਦੇ ਜਿਹੜੇ ਹੈੱਡ ਨੇ ਪਰਮਿੰਦਰ ਜੀ ਤਿਵਾੜੀ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸਾਰੇ ਇਲੈਕਸ਼ਨ, ਇਹ ਸਾਰੀਆਂ ਜਿਹੜੀਆਂ ਚੋਣਾਂ ਨੇ ਮਾਛੀਵਾੜੇ ਦੀਆਂ ਹੋ ਰਹੀਆਂ ਨੇ। ਦੂਜੀ ਗੱਲ, ਆਮ ਆਦਮੀ ਪਾਰਟੀ ਦੀ ਗੱਲ ਚੱਲ ਰਹੀ ਹੈ। ਆਮ ਆਦਮੀ ਪਾਰਟੀ ਨੇ ਆਲਰੇਡੀ ਦੇਖਿਆ ਜਾਵੇ ਪਹਿਲਾਂ ਹੀ ਹਾਰ ਮੰਨ ਲਈ ਹੈ। ਮੈਂ ਹੈਰਾਨ ਆ, ਹੁਣ ਤੱਕ ਦੇ ਇਤਿਹਾਸ ਦੇ ਵਿੱਚ, ਆਪਾਂ ਰਾਜਨੀਤਿਕ ਇਤਿਹਾਸ ਦੀ ਗੱਲ ਲੈ ਕੇ ਚੱਲੀਏ ਨਾ, ਵੀ ਸ਼ਾਇਦ ਇਹ ਪੰਜਾਬ ਦਾ ਮਾਛੀਵਾੜਾ ਇਤਿਹਾਸਕ ਸ਼ਹਿਰ ਇਕਲੌਤਾ ਸ਼ਹਿਰ ਹੋਊਗਾ ਵੀ ਜਿੱਥੇ ਹੁਣ ਤੱਕ ਐਦਾਂ ਦੀ ਨਮੋਸ਼ੀ ਵੋਟਰਾਂ ਨੂੰ ਸਹਿਣੀ ਪੈ ਰਹੀ ਹੈ ਕਿ ਇਲੈਕਸ਼ਨ ਆ ਗਏ, ਇੱਕੀ ਨੂੰ ਇਲੈਕਸ਼ਨ ਨੇ, ਔਰ ਅੱਧੇ ਤੋਂ ਵੱਧ ਵਾਰਡ ਜਿਹੜੇ ਸਾਡੇ ਸ਼ਹਿਰ ਦੇ ਨੇ, ਉਹ ਵੋਟਰ ਆਪਣੀ ਵੋਟ ਦੇਣ ਤੋਂ ਮਹਿਫੂਜ਼ ਰਹਿਣਗੇ। ਉਹ ਸਿਰਫ ਔਰ ਸਿਰਫ ਉਹਦਾ ਵੱਡਾ ਰੀਜ਼ਨ ਕੀ ਆ ਕਿ ਇਹਨਾਂ ਨੇ ਰਾਜਨੀਤਿਕ ਦੇ ਤੌਰ ਤੇ ਆਮ ਆਦਮੀ ਨੇ ਜਿਹੜਾ ਲੋਕਾਂ ਦਾ, ਜਿਵੇਂ ਕਹਿ ਦਈਏ ਵੀ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਦਾ ਮਰਡਰ ਮਰਡਰ ਕੀਤਾ ਇੱਕ ਤਰ੍ਹਾਂ ਦਾ, ਉਹਨਾਂ ਦਾ ਮਰਡਰ ਇਹਨਾਂ ਨੇ ਕੀਤਾ ਇੱਕ ਤਰ੍ਹਾਂ ਦਾ ਭਾਵਨਾਵਾਂ ਦਾ ਵੋਟਰਾਂ ਦੀਆਂ। ਔਰ ਜੋ ਅਸੀਂ ਵਾਰਡ ਬਾਈ ਵਾਰਡ ਦੇਖ ਰਹੇ ਹਾਂ ਜਾਂ ਲੋਕਾਂ ਕੋਲ ਜਾ ਰਹੇ ਹਾਂ ਜਾਂ ਲੋਕਾਂ ਦਾ ਅਸੀਂ ਓਪੀਨੀਅਨ ਦੇਖ ਰਹੇ ਹਾਂ, ਲੋਕਾਂ ਦਾ ਓਪੀਨੀਅਨ ਇਹੀ ਆ ਬਾਰ-ਬਾਰ ਕਿ ਕਾਂਗਰਸ ਪਾਰਟੀ ਹਮੇਸ਼ਾ ਆਪਾਂ ਕਾਂਗਰਸ ਪਾਰਟੀ ਨੇ ਹੀ ਹਮੇਸ਼ਾ ਇਨਸਾਫ ਦੀ ਗੱਲ ਕੀਤੀ ਹੈ, ਔਰ ਜਿਹੜਾ ਆਮ ਆਦਮੀ ਪਾਰਟੀ ਨੇ ਲੋਕਾਂ ਦੀ ਹੱਕਾਂ ਨੂੰ ਉਹਨਾਂ ਨੇ ਦਰੜਿਆ ਜਾਂ ਇਹ ਜੋ ਹਾਲਾਤ ਇਹਨਾਂ ਨੇ ਅੱਜ ਦੀ ਡੇਟ ਦੇ ਵਿੱਚ ਲਿਆਂਦੇ ਨੇ, ਪੈਦਾ ਕੀਤੇ ਨੇ, ਉਸ ਚੀਜ਼ ਦਾ ਆਮ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਆਕਰੋਸ਼ ਆ। ਮੇਰਾ ਕਹਿਣ ਦਾ ਮਤਲਬ ਤੁਹਾਨੂੰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਇੱਕ ਇਹੀ ਅਪੀਲ ਆ ਕਿ ਤੁਸੀਂ ਸਾਨੂੰ ਇਸ ਮਾਮਲੇ ਦੇ ਵਿੱਚ ਤੁਸੀਂ ਜਿਹੜਾ ਆਪਣਾ ਉਮੀਦਵਾਰ ਲੈ ਰਹੇ ਹੋ ਨਾ, ਇੱਕ ਵਧੀਆ ਹੋਣਹਾਰ ਉਮੀਦਵਾਰ ਆ, ਪੜ੍ਹਿਆ ਲਿਖਿਆ ਉਮੀਦਵਾਰ ਆ, ਜਿਹੜਾ ਤੁਹਾਡੀ ਹਰ ਇੱਕ ਗੱਲ ਸਰਕਾਰ ਤੱਕ ਵੀ ਲੈ ਕੇ ਜਾਊਗਾ, ਤੁਹਾਡੇ ਹਰ ਇੱਕ ਜਿਹੜੇ ਦੁੱਖ ਦਰਦ ਨੇ ਉਹਨਾਂ ਦੇ ਉਹਨਾਂ ਨੂੰ ਵੀ ਹੱਲ ਹੋਣਗੇ। ਪਰ ਸ਼ਰਤ ਇਹ ਆ ਕਿ ਤੁਹਾਡੀ ਇੱਕ ਇੱਕ ਵੋਟ ਸਾਨੂੰ ਪੈਣੀ ਚਾਹੀਦੀ ਹੈ।
ਭਾਜੀ ਭਾਜੀ ਹੋਣੀ ਭਾਜੀ ਨੇ ਤਾਂ ਦੇਖਣੀ ਭਾਜੀ।
ਜੇ ਤੁਸੀਂ ਇੱਕ ਇੱਕ ਵੋਟ ਕਾਂਗਰਸ ਨੂੰ ਦਿੰਦੇ ਹੋ ਔਰ ਕਾਂਗਰਸ ਦੇ ਹੋਰ ਵੀ ਉਮੀਦਵਾਰਾਂ ਨੂੰ ਦਿੰਦੇ ਹੋ, ਔਰ ਉਸ ਚੀਜ਼ ਦੇ ਨਾਲ ਇੱਕ ਮੈਜੋਰਟੀ ਬਣੂਗੀ ਸ਼ਹਿਰ ਦੀ, ਔਰ ਸ਼ਹਿਰ ਦਾ ਜਿਹੜਾ ਵਿਕਾਸ ਆ, ਡਿਵੈਲਪਮੈਂਟ ਆ, ਔਰ ਇਹ ਇੱਕ ਇੱਕ ਇਤਿਹਾਸਕ ਹੋਊਗਾ ਡਿਵੈਲਪਮੈਂਟ, ਇੱਕ ਤਰ੍ਹਾਂ ਦੀ ਇਤਿਹਾਸਕ ਡਿਵੈਲਪਮੈਂਟ ਹੋਊਗੀ।
ਉਹਨਾਂ ਨਹੀਂ ਵੇਚਣੇ, ਭਾਜੀ ਨੇ ਵੇਚਣੇ, ਮੈਂ ਉਹਨੇ ਗੱਲ ਕਰੂੰਗੀ। ਮੈਂ ਦੇਖ ਲਿਆ ਨਾ ਤੁਸੀਂ? ਦੇਖ ਲਿਆ। ਪਹਿਲਾਂ ਉਹ ਜਿਹੜਾ ਖੁੱਲ੍ਹਾ ਸੀ, ਜਿਹੜਾ ਲਾ ਲਿਆ ਪਹਿਲਾਂ ਮਕਾਨ। ਹਾਂ, ਉਹਨੇ।
ਹਾਂਜੀ, ਮੇਰਾ ਨਾਮ ਸੋਨੀਆ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ, ਜਿਹੜਾ ਤੁਹਾਡੇ ਸਪੋਰਟਰ ਅੱਜ ਵੋਟਰ ਖੜਾ ਆ ਇਲੈਕਸ਼ਨ ਤੇ, ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਲੱਗਦਾ ਕਿ ਤੁਹਾਡੇ?
ਮੈਂ ਹਾਂਜੀ, ਮੈਂ ਬਿਲਕੁਲ ਇਹੀ ਕਹਿਣਾ ਚਾਹੂੰਗੀ ਕਿ ਅ, ਇਹਨਾਂ ਨੂੰ ਜ਼ਰੂਰ ਜਿਤਾਉਣਾ ਚਾਹੀਦਾ ਆ ਤਾਂ ਕਿ ਜਿਹਨਾਂ ਨੂੰ ਕੋਈ ਵੀ ਪ੍ਰੋਬਲਮਸ ਹੈਗੀਆਂ, ਉਹ ਇਹ ਸੌਰਟ ਆਊਟ ਕਰ ਸਕਦੇ ਆ। ਇੱਕ ਹੁੰਦਾ ਨਾ ਕਿ ਪਾਵਰ ਹੈਗੀ ਆ, ਇੱਕ ਪਾਵਰ ਵੀ ਮਿਲ ਜਾਏਗੀ। ਹੁਣ ਤਾਂ ਚਲੋ ਆਮ ਇਨਸਾਨ ਹੈਗੇ ਆ, ਫਿਰ ਵੀ ਸਭ ਦੀ ਸੁਣਦੇ ਆ, ਤੇ ਇੱਕ ਪਾਵਰ ਮਿਲ ਜਾਏਗੀ ਤਾਂ ਜ਼ਰੂਰ ਸਭ ਦੀਆਂ ਪ੍ਰੋਬਲਮਸ ਦੂਰ ਕਰਨਗੇ।
ਅੱਜ ਤੁਸੀਂ ਤੇਰਾਂ ਨੰਬਰ ਵਾਰਡ ਦੇ ਸਪੋਰਟਰ ਹੋ, ਤੁਹਾਡਾ ਜਿਹੜਾ ਕੈਂਡੀਡੇਟ ਪਹਿਲਾਂ ਜਿਹੜਾ ਖੜਾ ਹੈ ਹੁਣ, ਉਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ, ਕੀ ਉਹਦੇ ਬਾਰੇ?
ਹਾਂਜੀ, ਜਿਹੜੇ ਇਹ ਹੈਗੇ ਨੇ ਕਮਲਪ੍ਰੀਤ ਬੇਬੀ, ਇਹ ਬਹੁਤ ਹੀ ਹੋਣਹਾਰ ਨੇ ਔਰ ਬਾਕੀ ਪੜ੍ਹੇ ਲਿਖੇ ਨੇ ਔਰ ਬਾਕੀ ਜੋ ਲੋਕਾਂ ਦੀਆਂ ਕੁਝ ਵੀ ਉਹਨਾਂ ਦੀ ਰਿਕੁਆਇਰਮੈਂਟ ਹੈ, ਅਸੀਂ ਜਦੋਂ ਵਾਰਡ ਦੇ ਵਿੱਚ ਗਏ ਤਾਂ ਉਹਨਾਂ ਨੇ ਅਲੱਗ-ਅਲੱਗ, ਉਹ ਕਿਸੇ ਦੇ ਕੋਈ ਕਾਰਡ ਨਹੀਂ ਬਣਿਆ, ਕਿਸੇ ਦਾ ਰਾਸ਼ਨ ਕਾਰਡ ਜਾਂ ਕੋਈ ਹੋਰ, ਉਹਨਾਂ ਦੀਆਂ ਕੁਝ ਸਟਰੀਟਸ ਲਾਈਟਸ ਨੂੰ ਲੈ ਕੇ ਪ੍ਰੋਬਲਮਸ ਸੀਗੀਆਂ, ਤਾਂ ਇਹ ਸਾਰੀਆਂ ਸੋਲਵ ਹੋਣਗੀਆਂ ਅਗਰ ਇਹ ਸਾਰੇ ਜਿਹੜੇ ਵੀ ਵੋਟਰਸ ਹੈਗੇ ਨੇ, ਅਗਰ ਇਹ ਸਾਥ ਦਿੰਦੇ ਨੇ ਤਾਂ।
ਹਾਂਜੀ ਹਾਂਜੀ।
ਇਹ ਮੈਂ ਕਾਫੀ ਸਮੇਂ ਤੋਂ ਇਹਨਾਂ ਦੇ ਨਾਲ ਆ, ਤਕਰੀਬਨ ਵੀਹ ਪੱਚੀ ਸਾਲ ਤੋਂ ਇਹਨਾਂ ਦੇ ਨਾਲ ਆ। ਇਹਨਾਂ ਦਾ ਬਹੁਤ ਹੀ ਇੱਕ ਸੁਭਾਅ ਇਸ ਤਰ੍ਹਾਂ ਦਾ ਹੈ, ਕਿਸੇ ਦਾ ਦੁੱਖ ਦਰਦ ਨਹੀਂ ਦੇਖ ਸਕਦੇ, ਕੋਈ ਵੀ ਆ ਜਾਏ। ਹੁਣ ਤਾਂ ਇਹ ਬਣ ਜਾਣਗੇ, ਉਹ ਬਣ ਜਾਣਗੇ, ਕਾਉਂਸਲਰ ਬਣ ਜਾਣਗੇ, ਤੇ ਕਾਉਂਸਲਰ ਬਣਨ ਤੋਂ ਬਾਅਦ ਅਗਰ ਕੋਈ ਵੀ ਇਹਨਾਂ ਕੋਲ ਆਉਂਦਾ ਹੈ, ਕੋਈ ਇਹਨਾਂ ਦੇ ਦਿਲ ਦੇ ਵਿੱਚ ਕੋਈ ਐਸੀ ਗੱਲ ਨਹੀਂ ਹੈ, ਤੇ ਇਹ ਹਰੇਕ ਦਾ ਦੁੱਖ ਦਰਦ ਵੈਸੇ ਵੀ ਸੁਣਦੇ ਨੇ।
ਬਾਕੀ ਇਦਾਂ ਨਾ ਯਾਰ।
ਇਹ ਤਾਂ ਹੁਣ ਤਾਂ ਕਾਉਂਸਲਰ ਦੇ ਐਜ਼ ਏ ਕਾਉਂਸਲਰ ਹੈ ਨਾ, ਇਹ ਵੈਸੇ ਵੀ ਦੁੱਖ ਦਰਦ ਸੁਣਦੇ ਨੇ। ਇਹਨਾਂ ਦਾ ਦਿਲ ਇਸ ਤਰ੍ਹਾਂ ਦਾ ਹੈ। ਔਰ ਮੇਰੀ ਹੱਥ ਜੋੜ ਕੇ ਅਪੀਲ ਹੈ, ਜਿੰਨਾ ਵੀ ਤੇਰਾਂ ਨੰਬਰ ਵਾਰਡ ਹੈ, ਸਾਰੇ ਸਾਥ ਦੇਣ ਤਾਂ ਕਿ ਜਿਹੜਾ ਆਉਣ ਵਾਲਾ ਸਮੇਂ ਹੈ, ਉਹਦੇ ਵਿੱਚ ਜਿੰਨੀਆਂ ਵੀ ਕਿਸੇ ਦੀ ਵੀ ਪ੍ਰੋਬਲਮਸ ਹੈਗੀਆਂ ਨੇ, ਉਹ ਸਾਰੀਆਂ ਸੋਲਵ ਹੋ ਸਕਣ।
ਰੁਕ ਜਾਓ।
ਕੱਟ ਲਿਆ।
ਨਾਮ ਸੁਨੀਤਾ ਰਾਣੀ ਹੈ ਜੀ।
ਕੀ ਕਹਿਣਾ ਚਾਹੁੰਦੇ ਜੀ ਤੁਹਾਡੇ?
ਕਮਲਪ੍ਰੀਤ ਬੇਬੀ ਜੀ, ਇਹ ਬਹੁਤ ਵਧੀਆ ਜੀ। ਅਸੀਂ ਇਹਨਾਂ ਨੂੰ ਵੀ ਜਾਣਦੇ ਦਸ ਪੰਦਰਾਂ ਸਾਲ ਤੋਂ, ਤੇ ਜੋ ਤੁਹਾਡੀ ਵੋਟ ਆ, ਇਹਨਾਂ ਨੂੰ ਕਾਮਯਾਬ ਕਰੋ ਤੇ ਇਹਨਾਂ ਨੂੰ ਜਿਤਾਓ, ਤੇ ਜਿਹੜਾ ਜਿਹੜਾ ਤੁਹਾਡਾ ਹੱਲ ਆ ਉਹ।